ਇਹਨਾਂ ਦੇ ਪੈਸੇ ਦਿੰਦੇ ਹੋ ਤੁਸੀਂ, ਕਿਹੜਾ ਇਹਨਾਂ ਦੀ ਕਿਚਨ ਦੇਖਦੇ ਉੱਤੇ ਜਾ ਕੇ?
ਹਾਂਜੀ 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 ਹਾਂਜੀ
ਉੱਥੇ ਤਾਂ ਕਾਕਰੋਚ ਚੱਲਦੇ ਸੀ ਜਦੋਂ ਉਦੋਂ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦਿੱਤਾ ਸੀਗਾ ਤੇ ਉਹ ਇੰਪਰੂਵਮੈਂਟ ਨੋਟਿਸ ਤੋਂ ਬਾਅਦ ਦੇਖਿਆ ਕਿ ਬਹੁਤ ਸੁਧਾਰ ਆਇਆ।
ਹਾਂਜੀ
ਖੁਦ ਚੈੱਕ ਕਰਨਾ ਜ਼ਰੂਰੀ ਸਮਝਿਆ ਵੀ ਅਸੀਂ ਇਹਨਾਂ ਨੂੰ ਚੈਕਿੰਗ ਵੀ ਕਰੀਏ ਤੇ ਉਹਦਾ ਕੋਈ ਅਸਰ ਹੋਇਆ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਚੀਜ਼ ਆਵੇ ਉਹ ਸ਼ੁੱਧ ਮਿਆਰੀ ਹੋਵੇ, ਤੁਹਾਨੂੰ ਖਾਣ ਵਾਲੀ ਹੋਵੇ, ਤੁਹਾਨੂੰ ਨੁਕਸਾਨ ਨਾ ਹੋਵੇ, ਤੁਹਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ, ਹਨਾ।
ਹਾਂਜੀ ਹਾਂਜੀ ਬਹੁਤ ਬਹੁਤ ਵਧੀਆ, ਬਹੁਤ ਵਧੀਆ।
Thank you, ਸਾਨੂੰ ਸਾਡਾ ਕੰਮ ਅੱਛਾ ਲੱਗਦਾ। Thank you. ਬਹੁਤ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਨਵਾਂ ਸਾਲ ਵੀ ਮੁਬਾਰਕ, ਲੋਹੜੀਆਂ ਸਭ ਬਿਲੇਟਡ ਹੈਪੀ ਬਰਥਡੇ। ਕਿੱਦਾਂ ਇੱਧਰ ਆਓ ਤਾਂ ਜਰਾ, ਫੂਡ ਵਾਲੇ ਸਾਰੇ ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਚਮਚਮ ਚਮਚਮ ਦਾ ਕੰਮ ਹੈ। ਮੈਂ ਨਹੀਂ ਨਹੀਂ ਦਿਖਾ ਦੋ ਬੇਟੇ, ਚੱਲ ਥੋੜ੍ਹੇ ਬਹੁਤ ਕੱਟ ਕੇ ਰੱਖਿਆ ਕਰੋ। ਠੀਕ ਹੈ, ਹਾਂ, ਬੜਾ ਅੱਛਾ ਇਹ ਚੀਜ਼ ਆ। ਉਹ ਜਿਹੜੇ ਕਸਟਮਰ ਬੈਠੇ ਆ, ਤੁਹਾਨੂੰ ਵੀ ਵਧੀਆ ਲੱਗਦਾ ਨਾ ਹੈ? ਕਿੱਦਾਂ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਅੱਛਾ ਲੱਗਦਾ ਤੁਹਾਨੂੰ ਹੁਣ ਇਹ ਇਹਨਾਂ ਦੀਆਂ ਕੈਪਸ ਪਾਈਆਂ ਆ, ਟੋਪੀਆਂ, ਸਾਰਾ ਕੁਝ ਫੂਡ ਸੇਫਟੀ ਮੈਜਰ ਲੱਗੇ ਹੋ, ਚੰਗਾ ਲੱਗਦਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਵਧੀਆ ਲੱਗਦਾ ਜੀ। ਹਾਂਜੀ
ਅੱਗੇ ਤੋਂ ਇਹਨੂੰ ਟੋਕਿਆ ਕਰਨਾ,
ਹਾਂਜੀ ਹਾਂਜੀ, ਅੱਗੇ
ਜੇ ਨਹੀਂ ਨਾ ਪਾਉਣ ਤੁਸੀਂ ਇਹਨੂੰ ਟੋਕਣਾ, ਪੈਸੇ ਨਹੀਂ ਦਿੰਦੇ ਆਪਾਂ ਨੂੰ, ਇਹਨਾਂ ਨੂੰ ਟੋਕਣਾ ਵੀ ਆਪਾਂ ਬਾਲ ਡਿੱਗ ਜੂ ਤੇਰਾ ਵਿੱਚ, ਨਹੁੰ ਸਾਫ਼ ਕਰਕੇ ਰੱਖਿਆ ਕਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, Welcome ਜੀ।
Thank you, ਸ਼ੁਕਰੀਆ। ਸਾਰਾ ਸਫਾਈ ਸਫਾਈ ਕੀਤੀ ਆ ਪੂਰੇ?
ਹਾਂਜੀ ਹਾਂਜੀ।
ਹਾਂ ਯਾਰ, ਚੱਕ ਲਿਆ ਕਰੋ। ਚਲੋ ਆਹ ਸਾਫ਼ ਸਫਾਈ ਤੇ ਟੁੱਟੀ ਟੁੱਟੇ ਬਾਅਦ ਕੀ ਕਰਦੇ ਹੁੰਦੇ ਨੇ? ਹੁਣ ਬਰਤਨ ਕੋਈ ਨਹੀਂ ਕਰਦੇ।
ਇਹ ਪੱਖਾ ਲਾਇਆ ਸੀ ਯਾਰ ਉਹ ਉੱਪਰ
ਅੱਛਾ, ਜਾਲੇ ਜੂਲੇ ਸਾਫ਼ ਕਰਾ ਲਏ ਸਾਰੇ, ਹਨਾ?
ਸਾਰਾ ਰਾਤ ਹੀ
ਹੋਇਆ ਕਾਇਆ ਰਾਤ ਮਾਰ ਲਿਆ
ਦੋ ਟਾਈਮ ਮਾਰਦੇ ਜੀ।
ਰਾਤ
ਦੋ ਦਵਾਈ ਦੁਪਹਿਰ ਨੂੰ ਹੁੰਦੀ ਹੈ, ਰਾਤ ਨੂੰ ਵਧੀਆ ਬਣ ਗਿਆ।
ਤੂੰ ਕਹਿੰਦਾ ਨਹੀਂ ਉਦੋਂ ਚੈਕਿੰਗ ਕਰੋ ਉਧਰ। ਇੱਕ ਤਾਂ ਤੁਸੀਂ ਝੂਠ ਕਿਉਂ ਬੋਲਦੇ ਨੇ ਹਾਂਜੀ?
ਇਹ ਲਿਖਿਆ ਸਾਰਾ
ਨਹੀਂ ਨਹੀਂ, ਕੋਈ ਨਹੀਂ। ਅੱਛਾ, ਇਹ ਟਾਇਲਟ ਨਹੀਂ, ਇਹ ਵਧੀਆ ਹੋ ਗਿਆ ਟਾਇਲਟ ਕਰਵਾਤੀ ਮੈਂ ਜਿਹੜਾ ਤੁਹਾਨੂੰ ਉਦੋਂ ਨੋਟਿਸ ਵੀ ਦਿੱਤਾ ਸੀ। ਸਾਫ਼ ਸਫਾਈ ਥੋੜੀ ਹੋਰ ਕਰੋ ਇੱਥੇ, ਹਨਾ? ਚਲੋ ਅੱਛਾ ਕੰਮ ਆ, ਸਾਫ਼ ਸਫਾਈ ਕਰੋ ਥੋੜਾ ਜਿਹਾ, ਇਹਨੂੰ ਰੱਖੋ। ਹਾਂ, ਇੱਥੇ ਜਾਲੀ ਲਵਾ ਲਓ, ਜਾਲੀ ਵਾਲਾ ਡੋਰ ਲਵਾ ਲਓ, ਮੱਖੀ ਇੱਧਰੋਂ ਇੱਧਰ ਨਹੀਂ ਜਾਊ, ਕਿਉਂਕਿ ਤੁਹਾਡੀ ਵਰਕਸ਼ਾਪ ਆ ਨਾ, ਇਹਦਾ ਕਰ ਦੋ। ਹਾਂਜੀ, ਠੀਕ ਹੈ।
ਲੜਕਾ ਅੱਗੇ ਦਾ
ਹੋਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਸਾਰਾ।
ਇਹ ਗੇਂਦਾ ਪਿਓ।
ਠੀਕ ਹੈ ਸਾਰਾ ਉੱਥੇ ਨਹੀਂ।
ਇੱਕ ਤੁਸੀਂ ਡਾਕਟਰਾਂ ਨੇ ਪਹਿਲਾਂ ਲੱਗਿਆ ਸੀ ਕਿ ਜਿਹੜਾ ਦੁੱਧ ਵਗੈਰਾ ਤੁਸੀਂ ਲੈਂਦੇ ਹੋ ਨਾ, ਉਹਦਾ ਇੱਕ ਰਿਕਾਰਡ ਰੱਖਿਆ ਕਰੋ।
ਹਾਂ ਹਾਂ, ਰਿਕਾਰਡ ਦੁੱਧ ਲੈਂਦੇ ਹੋ ਜਿਹੜਾ, ਕਿਹਦੇ ਤੋਂ ਲਿਆ, ਪਰਸਨ ਕਿਹੜੇ ਤੋਂ ਲਿਆ, ਡੇ ਵਾਈਜ਼ ਡੇਟ ਨੂੰ ਕਿਹੜੀ ਨੂੰ।
ਰਜਿਸਟਰ ਲਾ ਲਓ। ਹਾਂ, ਰਜਿਸਟਰ ਲਾ ਲਓ। ਹਾਂ, ਡੇ ਵਾਈਜ਼।
ਉਹਨੂੰ ਦੇਣਾ ਨਹੀਂ
ਨਹੀਂ ਨਹੀਂ ਨਹੀਂ, ਤੁਸੀਂ ਲਿਖਣਾ, ਤੁਸੀਂ ਉੱਤੇ ਰਜਿਸਟਰ ਲਗਾ ਲਓ।
ਨਹੀਂ ਨਹੀਂ ਨਹੀਂ, ਤੁਸੀਂ ਆਪਣਾ ਲਿਖਣਾ ਉਹਨੂੰ ਥੋੜਾ। ਜਿੱਦਾਂ ਸ਼ਾਮ ਸਿੰਘ ਤੋਂ ਦੁੱਧ ਲਿਆ ਦਸ ਲੀਟਰ, ਰਾਮ ਸਿੰਘ ਤੋਂ ਲਿਆ, ਆਪਣੇ ਲਿਖ ਲਿਆ, ਡੇਟ ਪਾ ਲਈ, ਦਸ ਲੀਟਰ ਲਿਆ, ਕੋ ਲਿਖਿਆ, ਬਫਲੋ ਮਿਲਕ, ਮਿਕਸ ਮਿਲਕ, ਉਹ ਲਿਖ ਦੋ ਕਿ ਕਿਹੜਾ ਗਾਂ ਦਾ ਦੁੱਧ ਆ, ਮੱਝ ਦਾ, ਮੱਝ ਦਾ ਦੁੱਧ ਕਿ ਮਿਕਸ ਆ, ਲਿਖ ਦਿਆ ਕਰੋ।
ਹਾਂ ਹਾਂ, ਉਹ ਤੁਸੀਂ ਆਪਣੇ ਰਿਕਾਰਡ ਆਪਣੇ ਰਿਕਾਰਡ ਨੂੰ ਡਾਕਟਰ ਦਾ ਕਹਿ ਲਿਆ ਕਰੋ।
ਨਹੀਂ ਨਹੀਂ, ਉਹ ਠੀਕ ਹੈ।
ਇੱਕ ਰਜਿਸਟਰ ਲਾ ਲਓ।
ਇਹ ਅੱਛੀ ਗੱਲ ਆ ਤੁਹਾਡੀ, ਤੁਸੀਂ ਟਾਇਲਟ ਬਾਹਰ ਕੱਢ ਲਈ ਆ, ਦੋ ਸਾਲ ਬਾਅਦ ਕੱਢੀ ਪਰ ਕੱਢ ਲਈ, ਚੰਗਾ ਲੱਗਿਆ।
ਨਹੀਂ ਜੀ, ਨਹੀਂ, ਛਿਆਹਠ ਦੀ ਸੀ,
ਅਸੀਂ ਚਾਹੁੰਦੇ ਚੀਜ਼ਾਂ ਦੀ ਕੰਪਲਾਈਂਸ ਜਲਦੀ ਹੋ ਜਾਏ, ਜੇ ਕੋਈ ਇੰਪਰੂਵਮੈਂਟ ਨੋਟਿਸ ਵੀ ਦਿੰਦੇ ਹੋ ਜਲਦੀ ਹੋ ਜਾਣਾ ਚਾਹੀਦਾ ਹੈ।
ਛਿਆਹਠ ਦੀ ਸੀਗੀ, ਛਿਆਹਠ ਦੀ ਸੀਗੀ, ਛਿਆਹਠ ਦੀ ਸੀਗੀ। ਛਿਆਹਠ ਦੀ ਬਹੁਤ ਪੁਰਾਣੀ, ਪਹਿਲਾਂ ਹਾਂਜੀ, ਤੇ ਪਿੱਛੇ ਪਿੱਛੇ ਗਏ।
ਬੜੀ ਪੁਰਾਣੀ ਸੀ ਹਨਾ, ਮਤਲਬ ਛਿਆਹਠ ਤੋਂ ਵਿੱਚ ਹੀ ਰੱਖੀ ਵਰਕਸ਼ਾਪ ਦੇ ਟਾਇਲਟ, ਪਰ ਚਲੋ ਦੇਰ ਆਏ ਦਰੁਸਤ ਆਏ, ਹੋ ਤਾਂ ਗਈ ਨਾ। ਪਰ ਤੁਹਾਨੂੰ ਇਹ ਤੁਹਾਨੂੰ ਸਨਮਾਨਿਤ ਕਰਦੇ ਹਾਂ।
ਅੱਜ ਅੱਜ ਗਏ ਹੈ ਨਹੀਂ, ਅੱਜ ਗਏ ਹੈ।
ਉਹ ਗਜਰੇਲਾ ਨਹੀਂ ਖਾਣਾ?
ਇਹ ਇਹ ਪਤਾ ਕਿ ਕਿਹੜਾ ਜੀ, ਇਹ ਆਮ ਗੇਲਾ ਨਹੀਂ ਹੈ, ਇਹ ਜਾਂ ਹਰੀਆਂ ਬੇਲਾਂ ਵਾਲੇ ਖਾਂਦੇ ਆ ਜਾਂ ਬਾਹਰ ਦੀਆਂ ਮਾਂ ਖਾਂਦੇ ਹੁੰਦੇ ਆ।
ਨਹੀਂ, ਆਮ ਗਜਰੇਲਾ ਨਹੀਂ।
ਇਹ ਫਿੱਕਾ ਫਿੱਕਾ
ਇੱਕ ਤੁਸੀਂ ਨਾ ਜਿਹੜੇ ਅਜੇ ਇੱਕ ਕਮੀ ਆ, ਜਾਂ ਤੁਸੀਂ ਨੋਟ ਕਰ ਲਓ, ਕਾਊਂਟਰ ਤੇ ਖੜੇ ਮੱਖੀਆਂ ਫੜਨ ਵਾਲੀ ਇੱਕ ਨਾ ਮਸ਼ੀਨ ਆਉਂਦੀ ਨਾ, ਟਿਊਬ ਲੱਗੀ ਹੁੰਦੀ ਫਲਾਈ ਕੈਚਰ,
ਹੈਗੀ ਹੈਗੀ।
ਹੈਗੀ ਹੈਗੀ
ਲਾਇਆ ਹੁਣ ਹੁਣ ਹੈ ਆਫ ਹੈ?
ਨਹੀਂ, ਅੱਜ
ਲੈ ਉਹ ਰੱਖਿਆ ਹੈ।
ਕਿੱਥੇ ਆ? ਚਲਾਇਆ
ਉਹ ਹੁਣ ਮੱਖੀਆਂ ਦਾ ਟਾਈਮ ਹੈ ਨਹੀਂ, ਤਾਂ ਨਹੀਂ ਲਾਇਆ ਗਰਮੀਆਂ ਨੂੰ ਲਾਉਂਦੇ ਆ।
ਉਹ ਚੱਲਦੀ ਰੱਖਿਆ ਕਰੋ, ਚੱਲਦੀ ਰੱਖ,
ਨਹੀਂ, ਉਹ ਕੋਈ
ਉਹ ਪਿਆ, ਉਹ ਪਿਆ, ਉਹ ਕੱਢ ਲੈ
ਠੀਕ ਹੈ,
ਨਹੀਂ, ਉਹ ਸਾਹਮਣੇ ਆ।
ਛੋਟੂ।
ਆਵੇ ਨਾ ਮੱਖੀ, ਤੈਨੂੰ ਉਹਦੇ ਨਾਲ ਕੀ ਹੈ, ਉਹਨੂੰ ਚਲਾ ਕੇ ਰੱਖਿਆ ਕਰੋ।
ਨਹੀਂ ਨਹੀਂ, ਉਹ ਪਿਆ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਓਕੇ, ਤਾਂ ਚੀਜ਼ਾਂ ਠੀਕ ਠਾਕ ਕਰ ਲਈਆਂ ਹੋਈਆਂ, ਫਿਰ ਅਸੀਂ ਤੁਹਾਨੂੰ ਤੁਹਾਡੇ ਸਮਾਈਲ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ। ਅਸੀਂ ਚਾਹੁੰਦੇ ਜਿਹਨਾਂ ਲੋਕਾਂ ਨੇ ਖਾਂਦੇ ਆ, ਜਿਹੜੇ ਤੁਹਾਡਾ ਖਾਂਦੇ, ਉਹਨਾਂ ਦੇ ਵੀ ਸਮਾਈਲ ਰਵੇ, ਉਹ ਵੀ ਹੱਸਦੇ ਖੁਸ਼ ਰਹਿਣ ਵੀ ਸਾਨੂੰ ਸ਼ੁੱਧ ਮਿਆਰੀ ਫੂਡ ਤੁਸੀਂ ਦਿੰਦੇ ਹੋ। ਬੜਾ ਚੰਗਾ ਲੱਗਾ। ਮੈਂ ਅੱਜ ਇੱਥੇ ਵਿਜ਼ਿਟ ਕੀਤਾ, ਮੇਰੇ ਆਪਾਂ ਫੂਡ ਸੇਫਟੀ ਟੀਮ ਮਨੀਸ਼ ਸੋਢੀ ਸਾਡੇ ਨਾਲ ਆ, ਸਾਡੇ ਹਰਜੀਤ ਸਿੰਘ ਡਰਾਈਵਰ ਵੀ, ਤੇ ਦਿਲਬਾਗ ਸਵੀਟ ਸ਼ਾਪ। ਜਿੱਦਾਂ ਪਤਾ ਹੈ ਲੋਕਾਂ ਨੂੰ ਵੀ ਕਾਫੀ ਦੇਰ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ, ਅਸੀਂ ਸਾਰਾ ਇੰਸਪੈਕਸ਼ਨ ਵੀ ਕੀਤੀ, ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ। ਸੋ ਜਿਹੜੇ ਜਿਹੜੀਆਂ ਊਣਤਾਈਆਂ ਦੇਖੀਆਂ ਸੀ, ਕੋਈ ਕਮੀਆਂ ਦੇਖੀਆਂ ਸੀ, ਜਿੱਦਾਂ ਵਰਕਸ਼ਾਪ ਦੇ ਅੰਦਰ ਟਾਇਲਟ ਸੀਗੀ ਤੇ ਜਿੱਦਾਂ ਫਲਾਈ ਕੈਚਰ ਨਹੀਂ ਲੱਗਾ ਸੀਗਾ, ਹੋਰ ਵੀ ਜਿੱਥੇ ਜਾਲੇ ਜੂਲੇ ਲੱਗੇ ਹੋਏ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ, ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਉਦੋਂ ਦੇ ਗਏ ਸੀਗੇ ਤੇ ਟਾਈਮ ਅਸੀਂ ਖੈਰ ਜ਼ਿਆਦਾ ਵੱਧ ਆਏ, ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ ਦੋ ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ, ਇਸ ਕਰਕੇ ਅਸੀਂ ਥੋੜਾ ਸਮਾਂ ਵੱਧ ਲੈ ਕੇ ਆਏ ਆ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਦਿਲਬਾਗ ਸਵੀਟ ਸ਼ਾਪ ਤੇ ਖੜੇ ਆ, ਜਿਹੜੀ ਇੱਥੇ ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ, ਸੁਧਾਰ ਵਾਸਤੇ ਨੋਟਿਸ ਦਿੱਤਾ ਸੀ, ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ, ਸਾਨੂੰ ਬਹੁਤ ਅੱਛਾ ਲੱਗਾ, ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ। ਅਸੀਂ ਕਹਿੰਦੇ ਵੀ ਜਿਹੜੀ ਚੀਜ਼ ਲੋਕੀ ਖਾਂਦੇ ਆ ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ, ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ, ਹੱਸਦੇ ਆ, ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ। ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ, ਹੁਣ ਤਾਂ ਇਹ ਕਮੀ ਕਿਤੇ ਵੀ ਹੋ ਸਕਦੀ ਹੈ, ਪਰ ਫੂਡ ਸੇਫਟੀ ਟੀਮ ਵੀ ਤਾਂ ਇਸੇ ਲਈ ਬੈਠੀ ਆ ਨਾ ਵੀ ਕਮੀਆਂ ਜਿਹੜੀਆਂ ਕਿਤੇ ਹੈਗੀਆਂ ਦੂਰ ਕਰ ਦਈਏ, ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਸੀਰੀਅਸ ਹੋਣ, ਅੱਗੇ ਤੋਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋ ਸਕਦਾ ਬਾਕੀ ਜ਼ਿਲ੍ਹਿਆਂ 'ਚ ਵੀ ਜਾਂ ਕਿਸੇ ਜ਼ਿਲ੍ਹੇ 'ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ, ਪਰ ਜੇ ਅਗਰ ਉਹਦੇ ਵਰਕਸ਼ਾਪ 'ਚ ਇਦਾਂ ਦੀ ਕੋਈ ਊਣਤਾਈ ਹੈਗੀ, ਜੇ ਅੰਦਰ ਕੋਈ ਵਾਸ਼ਰੂਮ ਟਾਇਲਟ ਹੈਗੀ ਆ, ਉਹਨੂੰ ਪਹਿਲਾਂ ਹੀ ਠੀਕ ਕਰ ਲਓ, ਬਾਅਦ 'ਚ ਫਿਰ ਜਦੋਂ ਉਹ ਹਾਈਲਾਈਟ ਹੋ ਜਾਂਦੀਆਂ ਚੀਜ਼ਾਂ ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ, ਸਾਰਾ ਕੁਝ ਇਫੈਕਟ ਹੁੰਦਾ, ਇਹਨੂੰ ਪਹਿਲਾਂ ਹੀ ਠੀਕ ਠਾਕ ਕਰ ਲਓ। ਅੱਜ ਸ਼ੁਕਰੀਆ ਕਰਨਾ ਜੀ, ਬੜਾ ਅੱਛਾ ਲੱਗਾ ਤੁਹਾਨੂੰ। ਇਦਾਂ ਹੀ ਇਹਨੂੰ ਇਹਨੂੰ ਕਾਇਮ ਰੱਖਣਾ, ਇਦਾਂ ਹੀ ਇੰਪਰੂਵ ਕਰਕੇ ਰੱਖਣਾ।
ਬਾਕੀ
ਨਹੀਂ, ਬਰਫੀ ਗਜਰੇਲਾ ਖਾਵਾਂਗੇ, ਕੋਈ ਨਹੀਂ। ਨਹੀਂ ਨਹੀਂ, thank you, ਸ਼ੁਕਰੀਆ, ਬਹੁਤ ਅੱਛਾ। ਅਸੀਂ ਆਉਂਦੇ ਰਹਿਣਾ ਫਿਰ ਵੀ, ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ। ਹੋਰ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਖਦੇ ਰਵਾਂਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ। ਫੂਡ ਸੇਫਟੀ ਦੀਆਂ ਚੀਜ਼ਾਂ, ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ?
ਬਿਲਕੁਲ।
ਹੱਥ ਮਿਲਾਓ, ਆਪਾਂ ਰੰਗਲਾ ਪੰਜਾਬ ਬਣਾਉਣਾ। Thank you.